ਮੇਰਾ ਹੁਣ ਵੀ ਨਾ ਮਨ ਜਾ ਨਹੀਂ ਖੜਿਆ। ਹੁਣ ਮੈਂ ਸਵੇਰੇ ਸਵੇਰੇ ਨਾ ਇਹਨਾਂ ਨੂੰ ਆਖਿਆ, ਮੁੰਡੇ ਨੂੰ ਆਖਿਆ, ਮੈਂ ਕਿਹਾ ਆਪਾਂ ਘਰੇ ਤਾਂ ਚੱਲੀਏ ਇੱਕ ਵਾਰੀ। ਉੱਥੇ ਮੈਂ ਬਾਰਡਰ ਤੋਂ ਸੀ ਉੱਧਰੋਂ ਆਇਆ, ਆ ਕੇ ਬਸ ਮੈਂ ਘਰੇ ਪਿੰਡ ਦੇ ਪਾਣੀ ਪਾਉਣ ਸਾਰੀ ਉੱਧਰੋਂ ਅਸੀਂ ਚੱਲੇ ਆਏ। ਪਰ ਗੱਲ ਇਉਂ ਆ ਵੀ ਯਾਰ ਹੁਣ ਕੋਈ ਗੱਲ ਤਾਂ ਕਹਿਣ ਨੂੰ ਕੋਈ ਸ਼ਬਦ ਤਾਂ ਹੈ ਨਹੀਂ ਗੇ ਹਨਾ, ਵੀ ਇਹ ਸਾਡਾ ਭਰਾ ਜਿਹੜਾ ਸ਼ਹੀਦ ਹੋ ਗਿਆ, ਹੁਣ ਇਹਨੂੰ ਸ਼ਹੀਦੀ ਅਸੀਂ ਇਹਦੀ ਪੂਰੀ ਦੁਨੀਆ ਦੇ ਵਿੱਚ ਵੀ ਦੱਸਣੀ ਆ, ਸਾਡਾ ਭਰਾ ਹੈ। ਇਸ ਕਰਕੇ ਇਹਨੇ ਵਾਪਸ ਤਾਂ ਮੁੜਨਾ ਨਹੀਂ ਹੈਗਾ। ਬਾਕੀ ਜਿੱਥੇ ਤੱਕ ਸਾਡੀਆਂ ਭੈਣਾਂ ਦੀ ਗੱਲ ਆ, ਪਰਿਵਾਰ ਦੀ ਗੱਲ ਆ ਹਨਾ, ਆ ਖੜੀ ਆ ਸੰਗਤ ਹਨਾ, ਅਸੀਂ ਸਾਰੇ ਹੀ ਨਾਲ ਖੜੇ ਆ। ਅਸੀਂ ਉਹਦੀ ਘਾਟ ਤਾਂ ਨਹੀਂ ਪੂਰੀ ਕਰ ਸਕਦੇ, ਪਰ ਭੈਣਾਂ ਦੇ ਨਾਲ ਮੋਢੇ ਦੇ ਨਾਲ ਮੋਢੇ ਲਾ ਕੇ ਪਰਿਵਾਰ ਦੇ ਨਾਲ ਖੜਾਂਗੇ ਬਾਈ। ਜਿੱਥੇ ਤੱਕ ਸਰਕਾਰਾਂ ਦੀ ਗੱਲ ਆ, ਸਰਕਾਰਾਂ ਦਾ ਦੇਖੋ ਸਾਡੇ ਖੂਨ ਦੀ ਨੌਜਵਾਨਾਂ ਦੀਆਂ ਜਿਹੜੇ ਬੈਰੀ ਬਣ ਗਏ ਨੌਜਵਾਨ। ਆਪ ਅਸੀਂ ਆਪਣੇ ਹੱਕਾਂ ਲਈ ਗਏ ਆ, ਕਿਵੇਂ ਉਹਨਾਂ ਨੇ ਕੱਲ੍ਹ ਲਿਆ ਲੈ ਕੇ ਮੈਂ ਬਾਹਰ ਸਾਰੇ ਨੌਜਵਾਨਾਂ ਨੂੰ ਮੈਂ ਹੱਥ ਜੋੜਦਾ ਰਿਹਾ ਹਨਾ। ਕੋਸ਼ਿਸ਼ ਮੇਰੀ ਇਹੀ ਸੀਗੀ, ਇਸ ਕਰਕੇ ਨਾ ਮੈਂ ਅੱਗੇ ਨਹੀਂ ਸੀ ਜਾ ਰਿਹਾ, ਕਿਉਂਕਿ ਨੌਜਵਾਨ ਕਹਿੰਦੇ ਸੀ ਆਪਾਂ ਇਹਨਾਂ ਦੇ ਵਿੱਚ ਚੱਲੀਏ। ਮੈਂ ਨੌਜਵਾਨਾਂ ਨੂੰ ਇੱਥੇ ਇੱਕ ਗੱਲ ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਇਹ ਬਾਰਾਂ ਬੋਰ ਇਹਨਾਂ ਕੋਲ ਜਿਹੜਾ ਦੇਖੋ ਹੈ ਤਾਂ ਇਹਨਾਂ ਕੋਲੇ ਇੱਕ ਸੰਤਾਲੀਆਂ ਸਾਰੇ ਤਰ੍ਹਾਂ ਦੇ ਇਹਨਾਂ ਕੋਲੇ ਹਥਿਆਰ ਸੀਗੇ, ਪਰ ਜਿਹੜਾ ਬਾਰਾਂ ਬੋਰ ਸੀ ਨਾ ਉਹ ਪ੍ਰਾਈਵੇਟ ਹਥਿਆਰ ਵਾਂਗੂ ਵਰਤੀ ਜਾਂਦੀ ਆ। ਜਿਹੜਾ ਬੱਤੀ ਬੋਰ ਸੀਗੇ ਉਹ ਇਹ ਕਹਿੰਦੇ ਸੀ ਕਿ ਉਹ ਵਿੱਚ ਆ ਕੇ ਸਿੱਧਾ ਫਾਰਮ ਫਾਇਰ ਮਾਰੀ ਗਏ ਨੇ ਬਾਈ, ਉਹ ਸਿੱਧੀਆਂ ਆ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ ਜਾਂ ਇੱਥੇ ਤੱਕ। ਕੋਈ ਬਹੁਤ ਦੁੱਖ ਦੀ ਘੜੀ ਆ, ਜਿਹਦਾ ਪੁੱਤ ਚਲਿਆ ਗਿਆ ਉਹ ਵਾਪਸ ਕਦੇ ਨਹੀਂ ਮੁੜ ਕੇ ਆਉਣਾ ਹਨਾ। ਅੱਜ ਉਹ ਦਾਦੀ ਦਾ ਹਾਲ ਪੁੱਛੇ ਜਾਣੀ ਦਾ, ਜਿਹਨੇ ਕਿ ਦੋ ਸਾਲ ਦਾ ਸੀ ਉਹਦੀ ਮਾਂ ਚਲ ਗਈ ਸੀਗੀ, ਉਹਨੇ ਪਾਲਿਆ। ਭੈਣਾਂ ਦਾ ਹਾਲ ਦੋਨਾਂ ਦਾ ਹਨਾ, ਉਹਨਾਂ ਦਾ ਭੈਣਾਂ ਦਾ ਭਰਾ ਨਹੀਂ ਮੁੜਨਾ, ਉਹਨਾਂ ਦਾ ਬਹੁਤ ਵੱਡਾ ਸਹਾਰਾ ਸੀਗਾ। ਬੜੀ ਦੁੱਖ ਦੀ ਘਟਨਾ ਹਨਾ। ਮੈਂ ਸਵੇਰੇ ਸਵੇਰੇ ਅਸੀਂ ਉੱਥੋਂ ਆਏ, ਉੱਥੋਂ ਆਪਣਾ ਖਨੌਰੀ ਬਾਰਡਰ ਤੋਂ ਆਏ ਸੀਗੇ। ਪਹਿਲਾਂ ਅਸੀਂ ਇੱਧਰ ਨੂੰ ਆਇਆ, ਮੈਂ ਬਸ ਉਸ ਘਰੇ ਨਾ ਆ ਕੇ ਜਿੱਧਰ ਨੂੰ ਆ ਗਏ, ਪਰ ਦੁੱਖ ਜਿਹੜਾ ਦੇਖਿਆ ਨਹੀਂ ਜਾ ਰਿਹਾ ਯਾਰ, ਬਹੁਤ ਮਾੜੇ ਹਾਲਾਤ ਨੇਗੇ। ਪਰ ਜਿਹੜੀ ਮੈਂ ਕੱਲ੍ਹ ਵਾਲੀ ਗੱਲ ਤੈਨੂੰ ਦੱਸਾਂ ਵੀ ਜਿਹੜੀ ਘਟਨਾ ਦੇ ਵਿੱਚ ਸਾਰੇ ਉੱਥੇ ਸੀਗੇ ਹਨਾ ਤੇ ਕੱਲ੍ਹ ਘਟਨਾ ਜੋ ਵਾਪਰੀ ਆ ਨਾ, ਮੈਂ ਤਾਂ ਯਾਰ ਗੁੱਸਾ ਤਾਂ ਇਸ ਚੀਜ਼ ਦਾ ਵੀ ਸਾਰਾ ਹਰਕਤਾਂ ਹੀ ਇਹਨਾਂ ਨੇ ਕਰੀਆਂ ਨੇ ਉੱਧਰੋਂ।
ਜੀ, ਹੂੰ
ਇਹਨਾਂ ਨੇ ਆਪਦੇ ਬੰਦਿਆਂ ਨੇ ਆਪ ਰੋੜੇ ਚਲਾਉਣੇ ਹਨਾ, ਇਹਨਾਂ ਦੇ ਸਰਕਾਰ ਦੇ ਬੰਦੇ ਆਪਦੇ ਸੀਗੇ।
ਹੂੰ
ਫਿਰ ਇਹਨਾਂ ਨੇ ਤੁਸੀਂ ਇਹ ਦੇਖੋ ਬਾਰਾਂ ਬੋਰ ਦੇ ਕਿਵੇਂ ਫਾਇਰ ਲਿਆ ਲੈ ਮਾਰੇ ਨੇਗੇ। ਅਸੀਂ ਕੋਈ ਜਿਵੇਂ ਕੋਈ ਅਸੀਂ ਅੱਤਵਾਦੀ ਹੁੰਨੇ ਆ ਯਾਰ, ਇਹ ਤਾਂ ਬਹੁਤ ਪੰਜਾਬ ਨੂੰ ਨਫ਼ਰਤ ਕਰਦੇ ਨੇਗੇ।
ਹੂੰ ਹੂੰ।
ਅਸਲ ਦੇ ਵਿੱਚ ਨਾ ਪੱਗਾਂ ਨੂੰ ਬਹੁਤ ਨਫ਼ਰਤ ਕਰਦੇ ਨੇ।